ਮੈਂ ਜਦ ਲੰਘਾਂ ਪੰਜਾਬ ਦਿਆਂ ਬਾਜ਼ਾਰਾਂ ਚੋਂ, ਮੈਂ ਜਦ ਲੰਘਾਂ ਪੰਜਾਬ ਦਿਆਂ ਬਾਜ਼ਾਰਾਂ ਚੋਂ, ਮਹਿਸੂਸ ਕਰਾਂ ਤੇ ਮਾਣ ਕਰਾਂ, ਮਹਿਸੂਸ ਕਰਾਂ ਤੇ ਮਾਣ ਕਰਾਂ ਕਿ ਮੈਂ ਲੰਘ ਰਿਹਾ ਪੰਜਾਬ ਦਿਆਂ ਬਾਜ਼ਾਰਾਂ ਚੋਂ, ਕਿ ਮੈਂ ਲੰਘ ਰਿਹਾ ਪੰਜਾਬ ਦਿਆਂ ਬਾਜ਼ਾਰਾਂ ਚੋਂ।
ਸੋ ਇਸ ਤਰ੍ਹਾਂ ਵੀ ਉੱਚੀਆਂ ਹੋ ਜਾਂਦੀਆਂ ਨੇ ਭਾਸ਼ਾਵਾਂ, ਬਹੁਤ ਉੱਚੀਆਂ। ਲੈਣੇ ਪੈਂਦੇ ਨੇ ਉਹਨਾਂ ਨੂੰ ਦੂਜੀਆਂ ਭਾਸ਼ਾਵਾਂ ਤੋਂ ਨਵੇਂ ਸ਼ਬਦ, ਨਵੇਂ ਅਲੰਕਾਰ, ਨਵੇਂ ਰੂਪਕ। ਐ ਮਾਂ ਬੋਲੀ ਦੇ ਪੁੱਤਰੋ, ਮੈਂ ਢਾਕੇ ਦੀ ਸ਼ਹੀਦ ਮੀਨਾਰ ਤੇ ਖੜ੍ਹ ਕੇ ਅਸਲਮ, ਰਫੀਕ, ਜਬਾਰ, ਰਹਿਮਾਨ ਦੀ ਸ਼ਹੀਦੀ ਦਾ ਵਾਸਤਾ ਪਾ ਕੇ ਤੁਹਾਨੂੰ ਕਰਦਾ ਹਾਂ ਰੁਜੂ ਕਿ ਜੋ ਵੀ ਲਿਖਣਾ, ਜ਼ਿੰਦਗੀ ਦੀ ਤਪਸ਼ ਨੂੰ ਕਸੀਦ ਕਰਕੇ ਲਿਖਣਾ, ਡੂੰਘੀ ਸਮਾਧੀ 'ਚ ਉਤਰ ਕੇ ਲਿਖਣਾ, ਕਿਉਂਕਿ ਤੁਸੀਂ ਹੀ ਹੋ ਮਾਤਮ, ਹਿੰਸਾ, ਖੌਫ, ਬੇਬਸੀ ਤੇ ਅਨਿਆਂ ਰਹਿਣ ਨਹੀਂ ਦੇਣੇ ਮੇਰੇ ਪੰਜ ਦਰਿਆਵਾਂ ਦੇ ਨਾਂ। ਤੁਸੀਂ ਹੀ ਸਿਰਜਣੇ ਨੇ ਰਾਗ, ਸ਼ਾਇਰੀ, ਹੁਸਨ, ਮੁਹੱਬਤ।